ਅੱਜ ਸਰੇ ਮੈਰਾਥਨ ਬਾਰੇ ਕੀ ਕਹਿਣਾ ਚਾਹੁੰਦੇ ਹਾਂ ਕਿ ਕੀ ਪ੍ਰੋਗਰਾਮ ਜੇ ਸਾਰਿਆਂ ਨੂੰ ਸਸਤਾ ਪਵੇ ਨਸ਼ਾ ਦੇ ਖਿਲਾਫ ਜਿਹੜੀ ਆਪਣੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ ਜਿਹਦੇ ਵਿੱਚ ਪੁਲਿਸ ਡਿਪਾਰਟਮੈਂਟ ਵੱਲੋਂ ਵਕ ਵਕ ਨਸ਼ਾ ਦੇ ਜਾਗਰਤੀ ਅਭਿਆਨ ਚਲਾਇਆ ਜਾ ਰਿਹਾ ਹੈ ਤੇ ਉਸੇ ਦੀ ਲੜੀ ਵਿੱਚ ਆਪਾਂ ਪਹਿਲਾਂ ਵੀ 3 ਸਪੋਰਟਸ ਇਵੈਂਟ ਕਰਾ ਚੁੱਕੇ ਹਾਂ ਜਿਹੜਾ ਲੈਵਲ ਤੇ ਤੇਜ ਜੀ ਦੇ ਵਿੱਚ ਇੱਕ ਮੌਕਾਪਨ ਕਰਾਈ ਗਈ ਸੀ ਉਸ ਤੋਂ ਬਾਅਦ ਦੋ ਸਪੋਰਟਸ ਇਵੈਂਟ ਕਰਾਇਆ ਗਿਆ ਜਿਹਦੇ ਵਿੱਚ ਵੱਖ-ਵੱਖ ਖੇਡਾਂ ਦੇ ਖਿਡਾਰੀਆਂ ਨੇ ਪਾਰਟਿਸਪੇਟ ਕੀਤਾ ਸੀ ਪਹਿਲਾਂ ਥਾਣਾ ਲੈਵਲ ਤੇ ਫਿਰ ਸਬ ਡਿਵੀਜ਼ਨ ਲੈਵਲ ਤੇ ਫਿਰ ਜ਼ਿਲ੍ਹਾ ਲੈਵਲ ਉਹ ਚੌਥਾ ਇਵੈਂਟ ਜਿਹੜਾ ਹੈਗਾ ਆਪਣਾ ਉਹ ਕੱਲ੍ਹ ਵਾਸਤੇ ਆਪਾਂ ਪਲਾਨ ਕੀਤਾ ਹੈਗਾ ਜਿਹਦੇ ਵਿੱਚ ਇੱਕ 5 ਕਿਲੋਮੀਟਰ ਲੰਬਾ ਮੈਰਾਥਨ ਰਨ ਨਸ਼ਿਆਂ ਦੇ ਖਿਲਾਫ ਜਾਗਰਤੀ ਵਾਸਤੇ ਆਪਾਂ ਹੁਸ਼ਿਆਰਪੁਰ ਪੁਲਿਸ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਤੇ ਬਾਕੀ ਸਾਰੇ ਲੋਕਾਂ ਦੇ ਨਾਲ ਮਿਲ ਕੇ ਕਰਵਾਇਆ ਜਾ ਰਿਹਾ ਹੈਗਾ ਇਹਦੇ ਵਿੱਚ ਜਿਹੜਾ ਆਪਣਾ ਨਸ਼ਿਆਂ ਦੇ ਖਿਲਾਫ ਮਾਰਚ ਮੈਰਾਥਨ ਹੈਗਾ 5 ਕਿਲੋਮੀਟਰ ਦਾ ਉਹ ਕੱਲ੍ਹ ਸਵੇਰੇ 6:30 6:45 ਮਿੰਟ ਤੇ ਸਾਈਬਰ ਪੁਲਿਸ ਸਟੇਸ਼ਨ ਜਿਹੜਾ ਆਪਣਾ ਪੁਲਿਸ ਲਾਈਨ ਦੇ ਨਾਲ ਹੈਗਾ ਉੱਥੋਂ ਉਹਦਾ ਸਟਾਰਟ ਪੁਆਇੰਟ ਹੋਣਾ ਤੇ ਉਸ ਤੋਂ ਬਾਅਦ ਇਹਦਾ ਰੂਟ ਜਿਹੜਾ ਹੈਗਾ ਉਹ ਏ ਆਰਓ ਚੌਕ ਅੱਗੇ ਬਹਾਦਰਪੁਰ ਚੌਕ ਤੱਕ ਜਾ ਕੇ ਬਹਾਦਰਪੁਰ ਚੌਕ ਤੋਂ ਫਿਰ ਘੰਟਾਗੜ੍ਹ ਘੰਟਾਗੜ੍ਹ ਤੋਂ ਕਮਾਲਪੁਰ ਚੌਕ ਕਮਾਲਪੁਰ ਚੌਕ ਤੋਂ ਫਿਰ ਆਪਣਾ ਕਾਲਜ ਚੌਕ ਫਿਰ ਪੁਰਾਣਾ ਸੈਸ਼ਨ ਚੌਕ ਤੇ ਫਿਰ ਮਾਲਪੁਰ اڈੇ ਵੱਲੋਂ ਹੁੰਦੇ ਹੋਏ ਸਦਰ ਚੌਕ ਹੁੰਦੇ ਹੋਏ ਆ ਕੇ ਫਿਨਿਸ਼ ਹੋਏਗਾ ਪੁਲਿਸ ਹੈ। ਆ ਟੋਟਲ 5 ਕਿਲੋਮੀਟਰ ਦਾ ਆਪਣਾ ਮੈਰਾਥਨ ਦਾ ਨ ਹੋਏਗਾ ਇਹਦੇ ਵਿੱਚ ਜਿਹੜੇ ਹੈਗੇ ਇਨਾਮ ਬੜੇ ਅ ਅੱਛੇ ਅਸੀਂ ਪਲਾਨ ਕੀਤੇ ਹੈਗੇ ਸੋ ਦੈਟ ਕਿ ਜਿਹੜੇ ਮੈਕਸਿਮਮ ਪਾਰਟਿਸਪੈਂਟਸ ਹੈਗੇ ਜਿਹੜੇ ਆਗੇ ਜੇਤੂ ਹੈਗੇ ਉਹਨਾਂ ਨੂੰ ਕਵਰ ਕਰ ਸਕੀਏ ਟੋਟਲ 18 18 18 ਖਿਡਾਰੀਆਂ ਨੂੰ ਜਿਹੜਾ ਹੈਗਾ ਅਸੀਂ ਰਿਵਾਰਡ ਕਰਾਂਗੇ ਤੇ ਵਿੱਚ ਕੈਸ਼ ਪ੍ਰਾਈਜ਼ ਦੇ ਨਾਲ ਤੇ ਜਿਹਦੇ ਵਿੱਚ ਪਹਿਲੇ 3 ਜਿਹੜੇ ਪਲੇ ਰਨਰਸ ਹੋਣਗੇ ਮੈਰਾਥਨ ਰਨਰਸ ਉਹਨਾਂ ਨੂੰ 5100 ਰੁਪਏ ਦਾ ਇਨਾਮ 4100 ਰੁਪਏ ਦਾ ਹਰ ਬੰਦੇ ਨੂੰ 5100 ਰੁਪਏ ਦਾ ਇਨਾਮ ਦਿੱਤਾ ਜਾਏਗਾ ਉਸ ਤੋਂ ਬਾਅਦ ਅਗਲੇ ਜਿਹੜੇ ਦੂਜੇ ਨੰਬਰ ਤੇ ਆਉਣ ਵਾਲੇ ਪੰਜ ਜਿਹੜੇ ਖਿਡਾਰੀ ਹੋਣਗੇ ਉਹਨਾਂ ਨੂੰ 3100 ਰੁਪਏ ਦਾ 3100 ਰੁਪੀਸ ਦਾ ਅਗਲੇ ਦੂਜੇ ਨੰਬਰ ਤੇ ਪੰਜ ਆਉਣ ਵਾਲੇ ਖਿਡਾਰੀਆਂ ਨੂੰ ਇਨਾਮ ਦਿੱਤਾ ਜਾਏਗਾ ਉਸ ਤੋਂ ਬਾਅਦ ਤੀਜੇ ਨੰਬਰ ਤੇ ਰਹਿਣ ਵਾਲੇ 10 ਖਿਡਾਰੀਆਂ ਨੂੰ ਜਿਹੜਾ ਹੈਗਾ ਉਹ 11-1100 ਰੁਪਏ ਦੇ ਇਨਾਮ ਦਿੱਤੇ ਜਾਣਗੇ ਇਸ ਤਰੀਕੇ ਨਾਲ ਟੋਟਲ 18 ਜਿਹੜੇ ਪਾਰਟਿਸਪੈਂਟਸ ਹੋਣਗੇ ਮੈਰਾਥਨ ਦੇ ਉਹਨਾਂ ਨੂੰ ਕੈਸ਼ ਰਿਵਾਰਡ ਦੇ ਨਾਲ ਸਨਮਾਨਿਤ ਕੀਤਾ ਜਾਏਗਾ ਉਸ ਤੋਂ ਇਲਾਵਾ 1000 ਤੋਂ ਜ਼ਿਆਦਾ ਪਾਰਟਿਸਪੈਂਟਸ ਨੂੰ ਕੰਪਲੀਮੈਂਟਰੀ ਟੀ-ਸ਼ਰਟਸ ਜਿਹੜੇ ਹੈਗੇ ਪੁਲਿਸ ਡਿਪਾਰਟਮੈਂਟ ਕੋਲ ਦਿੱਤੇ ਜਾਣਗੇ ਤੇ ਬਾਕੀ ਸਾਰਿਆਂ ਵਾਸਤੇ ਰਿਫਰੈਸ਼ਮੈਂਟ ਦਾ ਅ ਅਰੇਂਜਮੈਂਟ ਹੋਏਗਾ ਤੇ ਪ੍ਰੋਪਰ ਰੂਟ ਪਲਾਨ ਹੋਏਗਾ ਸਿਕਿਉਰਿਟੀ ਅਰੇਂਜਮੈਂਟਸ ਹੋਣਗੇ ਇਹਦੇ ਵਿੱਚ ਸਾਡੇ ਮਾਨਯੋਗ ਮੰਤਰੀ ਸਾਹਿਬ ਵੀ ਪਾਰਟਿਸਿਪੇਟ ਕਰਨਗੇ ਮਾਨਯੋਗ ਐਮਪੀ ਸਾਹਿਬ ਪਾਰਟਿਸਿਪੇਟ ਕਰਨਗੇ ਸਾਰੇ ਐਮਐਲਏ ਸਾਹਿਬਨ ਪਾਰਟਿਸਿਪੇਟ ਕਰਨਗੇ ਡੀਆਈਜੀ ਜਲੰਧਰ ਰੇਂਜ ਸ੍ਰੀ ਨਵੀਨ ਸਿੰਘਲਾ ਜੀ ਪਾਰਟਿਸਿਪੇਟ ਕਰਨਗੇ ਨਾਲ ਡੀਸੀ ਹੁਸ਼ਿਆਰਪੁਰ ਤੇ ਹੋਰ ਬਾਕੀ ਸਾਰੇ ਵਕਤ ਉਹ ਡਿਪਾਰਟਮੈਂਟਸ ਦੇ ਜਿਹੜੇ ਹੈਡ ਹੈਗੇ ਹੁਸ਼ਿਆਰਪੁਰ ਦੇ ਉਹ ਸਾਰੇ ਪਾਰਟਿਸਿਪੇਟ ਕਰਨਗੇ ਲਗਭਗ 2500 ਤੋਂ ਜ਼ਿਆਦਾ ਪਾਰਟਿਸਪੈਂਟ ਇਹਦੇ ਵਿੱਚ ਜੁੜਨ ਦੀ ਸਾਨੂੰ ਉਮੀਦ ਹੈਗੀ ਤੇ ਉਹਦੇ ਵਾਸਤੇ ਅਸੀਂ ਪੂਰੇ ਪੁਖਤਾ ਇੰਤਜ਼ਾਮਾਤ ਕੀਤੇ ਹੈਗੇ ਮੈਂ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਰਿਕੁਐਸਟ ਕਰਦਾ ਕਿ ਆ ਜਿਹੜਾ ਇੱਕ ਨਸ਼ਾ ਦੇ ਖਿਲਾਫ ਆਪਾਂ ਮੁਹਿੰਮ ਸ਼ੁਰੂ ਕੀਤੀ ਹੈਗੀ ਇਹਦੇ ਵਿੱਚ ਆ ਜਿਹੜੀ ਜਾਗਰਤੀ ਮੁਹਿੰਮ ਹੈਗੀ ਆ ਅਵੇਅਰਨੈਸ ਕੈਂਪੇਨ ਹੈਗਾ ਇਹਦੇ ਵਿੱਚ ਵੀ ਵਾੜ ਚੜ ਕੇ ਹੁੰਮ ਹਮਾ ਕੇ ਆਪਾਂ ਪਹੁੰਚੀਏ ਪਾਰਟਿਸਿਪੇਟ ਕਰੀਏ ਤੇ ਲੋਕਾਂ ਨੂੰ ਨਸ਼ਾ ਦੇ ਖਿਲਾਫ ਜਾਗਰਤ ਕਰਨ ਵਾਸਤੇ ਆਪਣਾ ਯੋਗਾਨ ਪਾਈਏ ਐਟ ਦੀ ਸੇਮ ਟਾਈਮ ਆਪਣਾ ਕਮਿਟਮੈਂਟ ਵੀ ਸ਼ੋਅ ਕਰੀਏ ਕਿ ਜੀ ਅਸੀਂ ਨਸ਼ਾ ਦੇ ਖਿਲਾਫ ਖੜੇ ਆਂ ਪੁਲਿਸ ਦੇ ਨਾਲ ਮਿਲ ਕੇ ਆਪਾਂ ਨਸ਼ਾ ਦੇ ਮੁਕੰਮਲ ਖਾਤਮੇ ਵਾਸਤੇ ਕੰਮ ਕਰਾਂਗੇ ਇਹਦੇ ਵਾਸਤੇ ਮੈਂ ਸਾਰੇ ਹੁਸ਼ਿਆਰ ਪਰਵਾਸੀ ਤੋਂ ਬੇਨਤੀ ਕਰਦਾ ਕਿ ਕੱਲ 4:30 ਵਜੇ ਪੁਲਿਸ ਲਾਈਨ ਸਾਈਬਰ ਪੁਲਿਸ ਸਟੇਸ਼ਨ ਦੇ ਬਾਹਰ ਇਕੱਠੇ ਹੋ ਕੇ ਆਪਾਂ ਆ 5 ਕਿਲੋਮੀਟਰ ਦੀ ਮੈਰਾਥਨ ਚ ਪਾਰਟਿਸਿਪੇਟ ਕਰੀਏ ਤੇ ਆਪਣਾ ਕਮਿਟਮੈਂਟ ਸ਼ੋ ਕਰੀਏ ਨਸ਼ਾ ਦੇ ਖਿਲਾਫ ਇਹਦਾ ਆਪਣੀ ਸਾਈਟ ਹੈਗੀ ਉਹਦੇ ਵਾਸਤੇ ਤੇ ਲੋਕਾਂ ਨੂੰ ਅਵੇਅਰ ਕਰੀਏ ਕਿ ਇਸ ਚੀਜ਼ ਨੂੰ ਆਪਾਂ ਮਿਲ ਜੁਲ ਕੇ ਖਤਮ ਕਰ ਸਕਦੇ ਹਾਂ ਥੈਂਕ ਯੂ ਜੈ